ਚੱਲ ਮੈਂ ਤੇ ਹੋ ਗਈ ਆ ਤਿਆਰ, ਹੁਣ ਅੱਜ ਟੌਰ ਬਣੂਗਾ ਮੇਰਾ ਜਦੋਂ ਭੂਆ ਜਾਊਗੀ ਗਾੜੀ ਗਾੜੀ। ਹੈ ਕਿੱਡੀ ਮਜਾਜ ਕਰਦੀ ਫਿਰਦੀ ਸੀ ਜਸਵਿੰਦਰ ਕੌਰ।
ਮੰਮੀ, ਕਿੱਥੇ ਚੱਲੇ ਆ?
ਹਾਂ ਪੁੱਤ, ਮੈਂ ਪੇਕੇ ਚੱਲੀ ਆਂ ਆਪਣੇ।
ਤੇ ਤੁਸੀਂ ਦੱਸ ਤਾਂ ਦਿੰਦੇ ਪਹਿਲਾਂ।
ਲੈ ਚ ਦੱਸਣ ਵਾਲੀ ਕਿਹੜੀ ਗੱਲ ਸੀ, ਉਹਨਾਂ ਦਾ ਫੋਨ ਆ ਗਿਆ ਨਵ ਹੁਣਾਂ ਦਾ, ਉਹਨਾਂ ਜਾਣਾ ਸੀ ਨਾ ਫੇਰਾ ਪਾਉਣ, ਤੇ ਨਵ ਆਂਦੀ ਮੇਰੀ ਭੂਆ ਆਊਗੀ ਤੇ ਫੇਰ ਜਾਣਾ ਵਾ, ਤੇ ਨਾਲੇ ਮੇਰੇ ਭਰਾ ਨੇ ਫੋਨ ਕਰਤਾ ਵੀ ਭੈਣ ਸਾਡੀ ਆਊਗੀ ਤੇ ਫੇਰ ਵਾ।
ਅੱਛਾ, ਚੱਲ ਕੋਈ ਨਹੀਂ, ਉਹ ਤੇ ਜਾਓ। ਮੈਂ ਤਾਂ ਉਦਾਂ ਕਹਿੰਦੀ ਵੀ ਪਹਿਲਾਂ ਦੱਸ ਦਿੰਦੇ, ਕੰਮ ਬੜਾ ਪਿਆ ਵਾ।
ਚੱਲ ਕੋਈ ਨਹੀਂ ਪੁੱਤ, ਕਰ ਲਾ ਹੁਣ ਹੌਲੀ ਹੌਲੀ, ਕੱਲੀ ਆ ਤੂੰ ਘਰ, ਕਰਨਾ ਵੀ ਕੀ ਆ, ਸਾਰਾ ਦਿਨ ਸੌਣਾ ਹੀ ਆ, ਇਹਨੋਂ ਚੰਗਾ ਤੂੰ ਕੰਮ ਕਰ ਲਾ।
ਆਹੋ, ਚਲੋ ਕੋਈ ਨਹੀਂ, ਉਹ ਤੇ ਮੈਂ ਕਰ ਹੀ ਲੈਣਾ ਹੌਲੀ ਹੌਲੀ।
ਆਹੋ, ਇੱਕ ਗੱਲ ਹੋਰ ਸੁਣ ਲਾ, ਡੈਡੀ ਤੇਰਾ ਗਿਆ ਹਵੇਲੀ, ਤੇ ਆਊਗਾ ਨਾ ਤੇ ਰੋਟੀ ਪਕਾ ਕੇ ਦੇ ਦੀ ਟਾਈਮ ਨਾਲ, ਇਹ ਨਾ ਹੋਵੇ ਅੰਦਰ ਵੜ ਕੇ ਪਈ ਰਵੇ ਤੇ ਵਿਚਾਰਾ ਭੁੱਖਾ ਹੀ ਰਹਿ ਜੇ ਬਾਹਰ।
ਤੇ ਹਾਂਜੀ। ਨਹੀਂ ਨਹੀਂ, ਮੈਂ ਰੋਟੀ ਤਾਂ ਦੇ ਦੂੰਗੀ, ਤੁਸੀਂ ਟੈਨਸ਼ਨ ਨਾ ਲਓ।
ਹੂੰ।
ਕੋਈ ਨਹੀਂ। ਤੇ ਤੁਸੀਂ ਆਉਣਾ ਕਦੋਂ ਕਾ ਵਾਪਸ?
ਆ ਜਾਣਾ ਸ਼ਾਮਾਂ ਨੂੰ, ਉੱਥੇ ਕਿਹੜਾ ਰਾਤ ਰਹਿਣਾ ਵਾ।
ਆਹੋ, ਰਾਤ ਨਾ ਰਿਓ, ਤੁਹਾਨੂੰ ਪਤਾ ਫਿਰ ਮੈਂ ਵੀ ਇਕੱਲੀ ਆ ਘਰੇ।
ਨਹੀਂ ਨਹੀਂ, ਮੈਨੂੰ ਪਤਾ ਵਾ ਪੁੱਤ, ਆ ਜਾਣਾ ਵਾ ਟਾਈਮ ਨਾਲ, ਉਹਦਾ ਪਰਮ ਨੇ ਵੀ ਸ਼ਾਮਾਂ ਨੂੰ ਆ ਹੀ ਜਾਣਾ ਵਾ।
ਹਾਂ, ਆਹੋ, ਉਹਨਾਂ ਨੇ ਤਾਂ ਆ ਜਾਣਾ ਵਾ, ਬਾਕੀ ਉਹਨਾਂ ਦਾ ਪਿੰਦਰ ਉਹਨਾਂ ਦਾ ਪਤਾ ਨਹੀਂ ਨਾ ਵੀ ਉਹ ਨਾ ਰਾਤ ਨਾ ਰਹਿਣ ਉੱਥੇ ਤੇ ਫਿਰ ਤੁਹਾਨੂੰ ਵੀ ਨਾ ਰੱਖ ਲੈਣ ਨਾਲ।
ਉਹ ਨਹੀਂ ਸ਼ਦੈਣੇ, ਨਵਾਂ ਨਵਾਂ ਵਿਆਹ ਹੋਇਆ, ਉਹਨਾਂ ਕਿੱਥੇ ਰਹਿਣਾ ਰਾਤ, ਜਦੋਂ ਉਹ ਲੈਣ ਆਉਣਗੇ ਨਾ ਨਵ ਨੂੰ, ਫੇਰ ਨਵ ਜਾ ਕੇ ਰਾਤ ਰਹਿ ਲੂਗੀ। ਅੱਜ ਨੀ ਗਾ ਰਹਿਣਾ ਕਿਸੇ ਨੇ ਵੀ, ਉਹਨੇ ਜਸਵਿੰਦਰ ਨੇ ਵੀ ਜਾਣਾ ਵਾ ਨਾਲ, ਠੀਕ ਆ ਨਾ?
ਅੱਛਾ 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 ਅੱਛਾ, ਸਾਰਿਆਂ ਨੇ ਜਾਣਾ ਫਿਰ ਤਾਂ।
ਆਹ ਸਾਰਿਆਂ ਜਾਣਾ ਵਾ ਕਿ। ਤੇ ਦੂਜੀ ਗੱਲ ਇਹ ਹੀ ਆ ਪੁੱਤ ਵੀ ਸਬਜ਼ੀ ਬਣੀ ਪਈ ਆ, ਸਬਜ਼ੀ ਨਾ ਬਣਾਈ ਅੱਜ, ਹੁਣ ਕੱਲ ਨੂੰ ਬਣਾਵਾਂਗੇ ਚੰਗਾ।
ਚੱਲ ਕੋਈ ਨਹੀਂ। ਹੂੰ। ਨਹੀਂ, ਸਬਜ਼ੀ ਤਾਂ ਹੈਗੀ। ਕੋਈ ਨਹੀਂ ਕੋਈ ਨਹੀਂ, ਸਬਜ਼ੀ ਤਾਂ ਹੈਗੀ, ਰਾਤ ਦਾ ਸਰ ਜਾਣਾ ਵਾ।
ਆਹੋ, ਹੋਰ ਆਟਾ ਗੁੱਝਾ ਵਾ, ਹੋਰ ਆਪਾਂ ਖਾ ਆਉਣੀ ਆ।
ਤੇ ਤੁਸੀਂ ਤਾਂ ਉੱਥੋਂ ਖਾ ਆਉਣੀ ਆ।
ਤੇ ਬਾਕੀ ਇਹ ਵੀ ਸਫਾਈਆਂ ਸਫਾਈਆਂ ਕਰ ਲਾ, ਆਟਾ ਗੁੱਝਾ, ਸਬਜ਼ੀ ਬਣੀ ਆ, ਤੂੰ ਕੀ ਕਰਨਾ ਮਗਰੋਂ ਸਾਰਾ ਦਿਨ।
ਨਹੀਂ ਕੋਈ ਨਹੀਂ, ਇੰਨਾ ਕੁ ਤਾਂ ਕੰਮ ਮੈਂ ਕਰ ਲੈਂਦੀ ਆ, ਬਾਕੀ ਕੋਈ ਨਹੀਂ, ਟਾਈਮ ਨਾਲ ਆ ਜਿਓ ਤੁਸੀਂ।
ਹੂੰ। ਆਹੋ, ਨਹੀਂ ਕੋਈ ਗੱਲ ਨਹੀਂ, ਮੈਂ ਟਾਈਮ ਨਾਲ ਆ ਜਾਣਾ। ਸੂਟ ਮੇਰਾ ਵੀ ਠੀਕ ਵਾ, ਵੇਖੀ ਆ ਭਲਾ ਠੀਕ ਆ?
ਹਾਂਜੀ ਠੀਕ ਆ, ਸੋਹਣਾ ਵਾ, ਹਾਂ ਸੋਹਣਾ ਲੱਗਣ ਡਿਆ ਵਾ।
ਆਹੋ ਚੱਲ ਮੈਂ ਹੈਂ ਬਸ ਮੈਂ ਚੱਲੀ, ਮੈਂ ਤੁਰਨੀ ਲੱਗੀ, ਆਉਣ ਡਿਆ ਫੋਨ ਉਹਨਾਂ ਦਾ।
ਚਲੋ ਕਦੋਂ ਕੁ ਜਾਣਾ ਫਿਰ? ਅੱਛਾ ਅੱਛਾ, ਚਲੋ ਆ ਜਾਓ ਫਿਰ।
ਕਰ ਲੈ ਕਰ ਲੈ ਤੂੰ ਕੰਮ।
ਕਰ ਲਾਂ ਮੈਂ ਕੰਮ।
ਕਿੱਡੀ ਚਲਾਕ ਵਾ, ਇਹਦਾ ਇਰਾਦਾ ਹੋਣਾ ਵੀ ਮੰਮੀ ਮੈਨੂੰ ਦੱਸਦੀ ਤੇ ਮੈਂ ਵੀ ਨਾਲ ਤਿਆਰ ਹੁੰਦੀ। ਮੈਨੂੰ ਪਤਾ ਵਾ ਸਾਰਾ, ਇਸੇ ਕਰਕੇ ਤੈਨੂੰ ਦੱਸਿਆ ਨਹੀਂ ਮੈਂ। ਕਰ ਘਰ ਦੇ ਕੰਮ ਹੁਣ ਸਾਰਾ ਦਿਨ। ਚੱਲ ਜਾਵਾਂ ਉਧਰ, ਜਾ ਕੇ ਵੇਖਾਂ ਵੀ ਕੁੜੀ ਨੇ ਸੂਟ ਕਿਦਾਂ ਦਾ ਪਾਇਆ ਵਾ, ਐਵੇਂ ਨਾ ਕੋਈ ਫਿੱਕਾ ਜਿਹਾ ਪਾ ਕੇ ਬੈਠੀ ਹੋਵੇ, ਕਿ ਗਾੜ੍ਹੇ ਜਿਹੇ ਰੰਗ ਦਾ ਸੂਟ ਪਵਾਉਣੀ ਆ, ਨਾਲੇ ਵੇਹਨੀ ਆ ਵੀ ਕੀ ਕੀ ਤਿਆਰੀ ਕੀਤੀ ਆ।
ਮੰਮੀ।
ਹਾਂ ਪੁੱਤ।
ਹੋ ਗਈ ਜੀ ਤਿਆਰ?
ਮੈਂ ਤੇ ਹੋ ਗਈ ਤੇ ਤੂੰ ਨਹੀਂ ਹੋਈ।
ਬਸ ਮੈਂ ਵੀ ਹੋਣ ਲੱਗੀ ਆ ਤਿਆਰ।
ਹੋ ਜਾ ਤਿਆਰ ਫਿਰ ਛੇਤੀ ਛੇਤੀ। ਹਾਂ, ਤੇ ਗੱਲ ਸੁਣ ਲੈ ਮੇਰੀ, ਅੱਜ ਉਹ ਪਿੰਕ ਸੂਟ ਪਾਈ, ਉਹ ਮੈਨੂੰ ਬੜਾ ਸੋਹਣਾ ਲੱਗਦਾ, ਤੇ ਅੱਗੇ ਵੀ ਇੱਕ ਦਿਨ ਪਾਇਆ ਸੀ ਤੇ ਸੋਹਣਾ ਲੱਗਾ ਸੀ।
ਬਸ ਆ ਵੇਖ, ਹੁਣੇ ਹੋ ਗਈ। ਮੰਮੀ, ਭਾਰਾ ਬੜਾ ਵਾ ਉਹ।
ਲੈ ਪੁੱਤ, ਹੁਣ ਤੇਰਾ ਵਿਆਹ ਹੋਇਆ ਵਾ, ਹੁਣ ਭਾਰੇ ਭਾਰੇ ਸੂਟ ਸੋਹਣੇ ਲੱਗਦੇ ਆ। ਪਹਿਲੀਆਂ ਗੱਲਾਂ ਛੱਡ ਛੱਡ, ਜਦੋਂ ਵਿਆਹ ਨਾ ਨਾ ਹੋਇਆ ਹੋਏ ਉਦੋਂ ਹੌਲੇ ਹੌਲੇ ਪਾਈਦੇ। ਜਦੋਂ ਪੁੱਤ ਵਿਆਹ ਹੋ ਜੇ ਨਾ, ਭਾਰੇ ਸੂਟ ਪਾਈ ਹੁੰਦੇ ਸੋਹਣੇ ਲੱਗਦੇ ਆ।
ਚਲੋ ਠੀਕ ਆ, ਪਾ ਲੈਂਦੀ ਹਾਂ।
ਪਾ ਲਾ ਮੇਰੀ ਧੀ, ਛੇਤੀ ਹੋ ਜਾ ਤਿਆਰ। ਹੈਂ।
ਹਾਂਜੀ ਠੀਕ।
ਨਵਦੀਪ, ਹੋ ਗਏ ਤਿਆਰ?
ਹਾਂਜੀ। ਹਾਂਜੀ, ਮੈਂ ਤਾਂ ਹੋ ਗਈ ਹਾਂ ਤਿਆਰ।
ਚੱਲ ਵਧੀਆ। ਤੇ ਮੇਰੇ ਕੱਪੜੇ ਕੀਤੇ ਪ੍ਰੈਸ ਕਿ ਨਹੀਂ?
ਤੁਹਾਡੇ ਕੱਪੜੇ ਆ ਵੇਖੋ, ਮੈਂ ਕੱਢ ਕੇ ਰੱਖੇ ਤੇ ਪਾ ਲਓ।
ਠੀਕ ਆ, ਪ੍ਰੈਸ ਹੈ ਨਾ?
ਹਾਂਜੀ, ਪ੍ਰੈਸ ਕਰਤੇ ਆ।
ਠੀਕ ਆ। ਤੇ ਭੂਆ ਆਪਣੀ ਨੂੰ ਫੋਨ ਕੀਤਾ ਹੀ? ਇਹ ਨਾ ਹੋਵੇ ਤੇ ਲੇਟ ਕਰਾ ਦੇਣਾ ਆਪਾਂ ਨੂੰ।
ਨਹੀਂ, ਮੈਂ ਤਾਂ ਨਹੀਂ ਫੋਨ ਕੀਤਾ, ਤੁਸੀਂ ਕਹਿ ਕੇ ਤੇ ਆਏ ਹੋ ਉਹਨਾਂ ਨੂੰ।
ਉਹ ਕਿਹਾ ਤਾਂ ਸਹੀ ਸੀ, ਹੁਣ ਤੂੰ ਕਰ ਲੈਣਾ ਸੀ ਸਗੋਂ।
ਕੋਈ ਗੱਲ ਨਹੀਂ, ਮੈਂ ਕਰ ਲੈਂਦੀ ਫੋਨ।
ਆਹ ਕਰ ਲੈ, ਤਾਂ ਹੋਰ ਕੁਛ ਜ਼ਿਆਦਾ ਹੀ ਕੱਢ ਲਿਆ ਹਨਾ ਪੇਕੇ ਜਾਣਾ ਤੇ।
ਤੇ ਲੱਤੇ ਹੋਰ ਪੇਕੇ ਜਾਣ ਦੀ ਖੁਸ਼ੀ ਵੱਖਰੀ ਹੁੰਦੀ ਹੈ।
ਚੱਲ।
ਨਾਲੇ ਜੇ ਟੌਰ ਕੱਢ ਕੇ ਜਾਵਾਂਗੇ ਤੇ ਤੁਹਾਡੀ ਸੁਭਾ ਬਣੀ ਉੱਥੇ।
ਆਹੋ, ਨਹੀਂ ਇਹ ਤੇ ਤੇਰੀ ਗੱਲ ਸਹੀ ਏ। ਤੇ ਉਹ ਭੂਆ ਨੂੰ ਕਰ ਫੋਨ, ਕਹੋ ਵੀ ਚੱਲੀਏ ਫਿਰ ਆਪਾਂ ਟਾਈਮ ਨਾਲ ਮੁੜ ਕੇ ਵੀ ਆਉਣਾ ਸ਼ਾਮਾਂ ਨੂੰ।
ਕੋਈ ਨਹੀਂ ਮੈਂ ਹਾਂਜੀ, ਕੋਈ ਨਹੀਂ, ਮੈਂ ਹੁਣੇ ਕਰ ਦਿੰਦੀ।
ਕਰ ਕਰ।
ਚੱਲ ਏਦਾਂ ਕਰਨੀ ਆ, ਇਹਨੂੰ ਖਿਲਾਰ ਜਾਨੀ ਆ, ਜਦੋਂ ਨੂੰ ਆਉਂਗੀ ਨਾ ਵਾਹਵਾ ਧੁੱਪ ਲੱਗ ਜਾਣੀ ਤੇ ਚੱਲ ਸੁੱਕ ਜੇਗੀ।
ਇਹ ਕਰਨ ਦੇ ਮੰਮੀ?
ਵੇ ਪੋਤਾ ਮੇਥੀ ਵੱਢੀ ਸੀ ਉਹ, ਤੇ ਮੈਂ ਕਿਹਾ ਚੱਲ ਜਦੋਂ ਨੂੰ ਅਸੀਂ ਆਉਣਾ ਨਾ ਤੇ ਕਿੰਨੀ ਧੁੱਪ ਲੱਗ ਜਾਣੀ ਆ, ਤੇ ਚੱਲ ਇੱਥੇ ਪਾ ਜਾਨੀ ਆ।
ਹੂੰ
ਤੇ ਪੁੱਤ ਲੇਟ ਹੋਣ ਡੇ, ਤੁਰਨਾ ਨਹੀਂ ਹੁਣ।
ਠੀਕ। ਮੰਮੀ ਬਸ ਤੁਰ ਪੈਨੇ ਆ, ਉਹਦੀ ਭੂਆ ਨਹੀਂ ਆਈ, ਉਹਨੂੰ ਡੇ ਆ ਡਿੱਕਣ।
ਹਾਏ ਹਾਏ, ਉਹਨੇ ਕਿੱਥੇ ਆਉਣਾ? ਉਹਨੂੰ ਤਾਂ ਮੈਂ ਫੋਨ ਲਾਇਆ ਸੀ, ਉਹਨੇ ਚੁੱਕਿਆ ਨਹੀਂ। ਹੁਣ ਇੱਕ ਕੰਮ ਕਰ, ਹੁਣ ਡੀਕਨ ਨਾ ਡੈ ਪਈ ਉਹਨੂੰ, ਉਹਨੇ ਨੀ ਗਾ ਆਉਣਾ ਹੈਗਾ, ਤੇ ਆਪਾਂ ਜਾਈਏ ਮੁੜ ਕੇ ਸ਼ਾਮਾਂ ਨੂੰ ਮੁੜ ਕੇ ਵੀ ਆਉਣਾ ਵਾ।
ਹੁਣ ਫੋਨ ਲਾਇਆ ਤੁਸੀਂ?
ਪੁੱਤ ਮੈਂ ਕੱਲ ਲਾਇਆ ਸੀ ਜਦੋਂ ਤੂੰ ਮੈਨੂੰ ਕਹਿ ਕੇ ਗਿਆ ਹਾਂ।
ਅੱਛਾ, ਉਹ ਮੈਨੂੰ ਚਾਚਾ ਮਿਲ ਪਿਆ ਸੀ ਬਾਹਰ, ਮੈਂ ਉਹਨੂੰ ਕਹਿਤਾ ਸੀ, ਕਹਿੰਦਾ ਕੋਈ ਨਹੀਂ ਕਹਿ ਦੇਣਾ, ਤੇ ਉਹ ਤਿਆਰ ਹੀ ਨੇ ਬਸ।
ਬਸ ਤੇਰੀ ਠੀਕ ਆ ਪੁੱਤ, ਮਾਂ ਪਿਓ ਨੂੰ ਵੀ ਪੁੱਛ ਲਿਆ ਕਰ, ਜਦੋਂ ਮੈਂ ਫੋਨ ਕੀਤਾ ਉਹਨੇ ਨਹੀਂ ਚੁੱਕਿਆ ਤੇ ਤੈਨੂੰ ਕੀ ਲੋੜ ਏ?
ਮੰਮੀ ਜਦੋਂ ਤੁਹਾਨੂੰ ਕਿਹਾ ਵੀ ਫੋਨ ਲਾ ਦੇ ਤੇ ਮੈਨੂੰ ਉਹ ਬਾਹਰ ਮਿਲ ਪਏ ਤੇ ਮੈਂ ਕਹਿਤਾ, ਤੇ ਇਹ ਚ ਕਿੱਡੀ ਕੁ ਗੱਲ ਹੋ ਗਈ।
ਤੇ ਫੇਰ ਪੁੱਤ ਤੂੰ ਮੈਨੂੰ ਨਾ ਕਿਹਾ ਕਰ, ਤੂੰ ਆਪੇ ਕਹਿ ਲਿਆ ਕਰ।
ਉਹ ਚਲੋ ਮੰਮੀ,
ਡੀਕਦੇ ਰਹੋ ਹੁਣ ਅੱਧੀ ਰਾਤ ਕਰ ਲੋ ਇੱਥੇ ਹੀ।
ਉਹ ਨਹੀਂ ਕਿਤੇ ਵੀ ਕੁਝ ਹੁੰਦਾ, ਹੁਣ ਖੜਨਾ ਅਗਲੀ ਨੂੰ ਤਿਆਰ ਕਰਵਾਇਆ ਨਾਲ ਨਾਲ ਪਹਿਲੀ ਵਾਰੀ ਚੱਲੇ, ਉਹ ਕੀ ਆਖੇਗੀ?
ਕੋਈ ਜ਼ਰੂਰੀ ਨਹੀਂ ਹੁੰਦੀ ਹੈਗੀ ਵੀ ਪਹਿਲੀ ਵਾਰੀ ਵਿਚੋਲੇ ਨਾਲ ਹੀ ਜਾਂਦੇ ਹੁੰਦੇ, ਜਦੋਂ ਵਿਆਹ ਹੋ ਜਾਏ ਨਾ ਉਦੋਂ ਵਿਚੋਲਿਆਂ ਨੂੰ ਮੱਥਾ ਟੇਕ ਦੇਈਦਾ ਵਾ।
ਉਹ ਮੰਮੀ ਇੱਕੋ ਅੱਧੀ ਵਾਰੀ ਏ, ਮੁੜ ਕੇ ਆਪ ਚੱਲ ਜਾ ਕਰਾਂਗੇ।
ਉਹਨੂੰ ਪੁੱਠੀ ਗੇਜ ਪਾ ਲਈ ਨਾ, ਉਹਨੇ ਤੇਰੇ ਨਾਲ ਹਰ ਵਾਰੀ ਜਾਇਆ ਕਰਨਾ, ਜਿੱਦਾਂ ਦੀ ਹੈਗੀ ਪਤਾ ਤਾਂ ਹੈਗਾ ਹੀ ਹੈ।
ਓਏ ਆਪਾਂ ਦੱਸ ਕੇ ਜਾਣਾ ਕਰਨਾ ਉਹਨੂੰ। ਜੇ ਚ- ਜੇ ਚੱਲ ਵੀ ਜਾਏਗੀ ਤੇ ਕਿੱਡੀ ਕੁ ਗੱਲ ਹੈ, ਆਪਾਂ ਨੂੰ ਚੁੱਕ ਕੇ ਖੜਨਾ ਵਾ।
ਚੱਲ ਜਾ ਫਿਰ। ਚਲੋ ਚਲੋ ਚੱਲ ਤੁਰ ਤੁਰ, ਹੁਣ ਇੱਥੇ ਨਾ ਸ਼ਾਮਾਂ ਪਾ ਲਈ। ਉਹ ਨਹੀਂ ਹਾਲ ਹੈ ਮੁੰਡੇ ਦਾ। ਜੇ ਤੂੰ ਮੈਨੂੰ ਕਿਹਾ ਵਾ ਤਾਂ ਤੂੰ ਆਪ ਹੀ ਨਾ ਕਹਿ, ਅੱਗੇ ਅੱਗੇ ਰਹਿਣਾ, ਅੱਗੇ ਅੱਗੇ, ਤਾਂ ਹੀ ਫਿਰ ਅਗਲੇ ਸਮਝਦੇ ਨੇ ਵੀ ਮਾਂ ਪਿਓ ਦੀ ਨਹੀਂ ਮੰਨਦੇ, ਉਹਨੇ ਹੋਰ ਇੰਨੇ ਨਾਲ ਮੱਛਰਨਾ ਵਾ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਵਾ?
ਵਧੀਆ ਵਧੀਆ, ਆ ਗਏ ਜੇ?
ਹਾਂ, ਆ ਗਈ ਆ।
ਚਲੋ ਅਸੀਂ ਤੁਹਾਨੂੰ ਡੇ ਹਾਂ ਡਿੱਕਣ।
ਅੱਛਾ ਅੱਛਾ, ਘਰ ਪੁੱਤ ਨਿੱਕੇ ਨਿੱਕੇ ਕੰਮ ਬੜੇ ਤੇ ਉਹ ਸਾਂਭਦੀ ਸੂੰਭਦੀ ਨੂੰ ਟਾਈਮ ਲੱਗ ਗਿਆ।
ਆ ਇਹ ਤਾਂ ਤੁਹਾਡੀ ਗੱਲ ਠੀਕ ਠੀਕ ਆ।
ਤੇ ਕੀ ਕਰਦੇ ਭੈਣ ਜੀ?
ਉਹ ਕੁਛ ਨਹੀਂ ਨਾ, ਬਸ ਡੇ ਮੇਥੀ ਜੀ ਪਾਈ ਸੀ ਤੇ ਆਖਣ ਡਏ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋ ਗਏ ਜੇ ਤਿਆਰ?
ਸਤਿ ਸ਼੍ਰੀ ਅਕਾਲ। ਹਾਂ ਤਿਆਰ ਤਾਂ ਹੋ ਗਏ ਤੇ ਲੇਟ ਹੀ ਬੜਾ ਕਰਤਾ, ਜਾਂਦੇ ਤੇ ਟਾਈਮ ਨਾਲ ਮੁੜ ਕੇ ਆਉਂਦੇ ਕਿਤੇ।
ਅੱਛਾ, ਮੇਰੇ ਕਰਕੇ ਲੇਟ ਹੋ ਗਏ ਜੇ?
ਤੇ ਹੋਰ
ਉਹ ਨਹੀਂ ਨਹੀਂ, ਲੇਟ ਕਿੰਨਾ ਕੁ ਹੋਏ ਆ, ਹਜੇ ਮੰਮੀ ਬਥੇਰਾ ਦਿਨ ਪਿਆ ਏ।
ਪੁੱਤ ਮੈਂ ਮੱਝਾਂ ਵੀ ਚੋਣੀਆਂ ਹੁੰਦੀਆਂ, ਪਤਾ ਤੇ ਤੈਨੂੰ ਹੈਗਾ ਹੀ ਆ।
ਉਹ ਕੋਈ ਨਹੀਂ, ਆ ਜਾਂਗੇ ਟਾਈਮ ਨਾਲ, ਹੁਣ ਦਿਨਾਂ ਦਾ ਫਰਕ ਅੱਗੇ ਨਾਲੋਂ।
ਤੇ ਨਵ ਹੋ ਗਈ ਪੁੱਤ ਤਿਆਰ?
ਹਾਂਜੀ ਤਿਆਰ ਆਓ, ਵੇਖੋ ਚੱਲ ਜਾਓ ਅੰਦਰ।
ਚੱਲ ਮੈਂ ਵੇਖਾਂ ਉਹਨੂੰ।
ਹਾਂਜੀ ਹਾਂਜੀ ਵੇਖੋ।
ਬਸ ਠੀਕ ਆ, ਅੱਗੇ ਅੱਗੇ ਰਹਿੰਦੀ ਆ। ਜੇ ਉਹਨੇ ਜਾਣਾ ਤਿਆਰ ਹੋਣ ਤੇ ਇੱਥੇ ਮੇਰੇ ਲਾਗੇ ਖਲੋ ਜਾਂਦੀ ਆ। ਇਹ ਆਦਤਾਂ ਨਹੀਂ ਮੈਨੂੰ ਇਹਦੀਆਂ ਚੰਗੀਆਂ ਲੱਗਦੀਆਂ।
ਮੰਮੀ ਏਦਾਂ ਨਹੀਂ ਕਰੀਦਾ, ਹੁਣ ਅਗਲੀ ਘਰ ਆਈ ਤੇ ਏਦਾਂ ਕਰਦੇ ਚੰਗੇ ਲੱਗੋਗੇ? ਖੜਨਾ ਵੀ ਹੈਗਾ ਤੇ ਫੇਰ ਉਹੀ ਗੱਲ।
ਜਾ ਤੂੰ ਆਪਣੀਆਂ ਮਾਨਾਈਆਂ ਕਰੀ ਜਾ ਜਿੰਨੀਆਂ ਹੁੰਦੀਆਂ ਨੇ।
ਤੁਸੀਂ ਉਹਨਾਂ ਨੂੰ ਕਹੋ ਆਓ ਚੱਲੀਏਗਾ ਛੇ ਛੇਤੀ।
ਮੈਨੂੰ ਕੀ ਲੋੜ ਆ ਕਹਿਣ ਦੀ, ਮਰਜ਼ੀਆਂ ਤਾਂ ਆਪਣੀਆਂ ਕਰਨਾ।
ਨਵ, ਹੋ ਗਈ ਪੁੱਤ ਤਿਆਰ?
ਹਾਂਜੀ ਭੂਆ ਜੀ। ਹਾਂਜੀ, ਹੋ ਗਈ ਆ ਤਿਆਰ ਮੈਂ ਤੇ।
ਲੈ ਵੇਖ ਲਾ, ਉਹੋ ਹੀ ਕੰਮ ਕੀਤਾ ਜਿਹਦਾ ਮੈਨੂੰ ਡਰ ਸੀਗਾ।
ਕਿਉਂ, ਕੀ ਹੋਇਆ ਵਾ?
ਨਹੀਂ, ਆਹ ਸੂਟ ਤੇ ਤੂੰ ਉਧਰ ਪਾਇਆ ਸੀਗਾ, ਹੈ ਉਧਰ ਵੀ ਤੇਰੀਆਂ ਇਸੇ ਸੂਟ 'ਚ ਫੋਟੋਆਂ ਲਾ, ਮੈਨੂੰ ਨਹੀਂ ਉਹ ਚੰਗਾ ਲੱਗਣ ਡਿਆ।
ਭੂਆ ਜੀ, ਮੰਮੀ ਕਹਿੰਦੇ ਸੀ ਵੀ ਆਹ ਸੂਟ ਪਾਲਾ, ਸੋਹਣਾ ਬੜਾ ਲੱਗਦਾ ਵਾ, ਤੇ ਮੈਂ ਤਾਂ ਕਰਕੇ ਪਾਇਆ ਵਾ।
ਮੰਮੀ ਨੂੰ ਬੜਾ ਪਤਾ ਵਾ, ਉਹਨੂੰ ਖੇ ਪਤਾ ਵਾ ਇਹ ਨਹੀਂ ਉਹ ਚੰਗਾ ਲੱਗਣ ਡਿਆ। ਉੱਥੇ ਜਾਣਾ ਫੇਰਾ ਪਾਉਣ, ਉੱਥੇ ਸੌ ਆਂਢ ਗੁਆਂਢ ਇਕੱਠੇ ਹੋਣੇ ਆ। ਇਹਨੂੰ ਲਾਹ ਸੂਟ ਨੂੰ, ਮੈਨੂੰ ਨੀ ਉਹ ਚੰਗਾ ਲੱਗਣ ਡਿਆ ਏ।
ਚਲੋ ਫਿਰ ਕੋਈ ਨਹੀਂ, ਬਦਲ ਲੈਂਦੀ ਆ। ਪਰ ਇੱਕ ਗੱਲ, ਜੇ ਮੈਂ ਬਦਲਿਆ ਤੁਹਾਡੇ ਕਹਿਣ ਤੇ, ਉਹ ਕਿਤੇ ਗੁੱਸਾ ਹੀ ਨਾ ਕਰ ਲੈਣ।
ਨਹੀਂ, ਕਿਤੇ ਨਹੀਂ ਕਰਦੀ ਗੁੱਸਾ, ਆਪਣੀ ਮਰਜ਼ੀ ਤੇ ਹੋਣੀ ਚਾਹੀਦੀ ਬੰਦੇ ਦੀ। ਇਹ ਤਾਂ ਨਹੀਂ ਜੋ ਜੀ ਕੀਤਾ ਪਵਾਤਾ ਤੇ ਚੁੱਪ ਕਰਕੇ ਪਾ ਲਿਆ। ਚੱਲ ਇੱਧਰ ਆ, ਮੇਰੀ ਗੱਲ ਸੁਣ ਆਣ ਕੇ ਪਹਿਲਾਂ।
ਹਾਂਜੀ, ਦੱਸੋ।
ਇਹ ਦੱਸ ਮੈਨੂੰ ਵੀ ਕੱਪੜਾ ਲੀੜਾ ਕਿਹਦਾ ਕਿਹਦਾ ਲਿਆ ਵਾ?
ਭੂਆ ਜੀ, ਸਾਰਿਆਂ ਦੇ ਲਾਏ ਨੇ।
ਨਹੀਂ, ਸਾਰਿਆਂ ਦੇ ਤੇ ਲਾਏ ਆ, ਭੈਣ ਭਰਾਵਾਂ ਦੇ ਲਾਏ ਆ?
ਹਾਂਜੀ, ਲਾਏ ਉਹਨਾਂ ਦੇ।
ਅੱਛਾ, ਤੇ ਜਿਹੜੀਆਂ ਮੇਰੀਆਂ ਭਰਜਾਈਆਂ ਉਧਰ ਦੋ, ਉਹਦੇ?
ਉਹਨਾਂ ਦੇ ਵੀ ਲਾਏ ਨੇ।
ਤੇ ਇੱਕ ਕੰਮ ਹੋਰ ਕਰੀ, ਆਪਣੀ ਮੰਮੀ ਦਾ ਸੂਟ ਵੀ ਖੜੀ। ਮਾਪੇ ਤੇ ਪੁੱਤ ਸਾਰੀ ਉਮਰ ਹੀ ਦਿੰਦੇ ਆ, ਹੈ ਤੇ ਹੁਣ ਤੇ ਟਾਈਮ ਆ, ਹੁਣ ਖੜੋਗੇ ਨਾ ਸੂਟ ਅਗਲਿਆਂ ਨੂੰ ਵੀ ਚੰਗਾ ਲੱਗੂਗਾ।
ਭੂਆ ਜੀ, ਸਾਰਿਆਂ ਦੇ ਲਾਏ, ਤੁਸੀਂ ਫਿਕਰ ਨਾ ਕਰੋ। ਮੰਮੀ ਨੇ ਸਾਰਿਆਂ ਜੀਆਂ ਦੇ ਕੱਪੜੇ ਕੱਢ ਕੇ ਨਾ ਤੇ ਰੱਖੇ ਆ ਸਾਈਡ ਤੇ।
ਹੂੰ ਵੈਸੇ ਵੇਖ ਲਾ, ਤੇਰੀ ਸੱਸ ਇੱਕ ਗੱਲੋਂ ਬੜੀ ਨਿਕੰਮੀ ਆ। ਕਮ ਸੇ ਕਮ ਬੰਦਾ ਸੂਟ ਲਾ ਕੇ ਮੈਨੂੰ ਆਵਾਜ਼ ਤੇ ਮਾਰਦੀ, ਮੈਨੂੰ ਦੱਸਦੀ ਤੇ ਸਹੀ ਸਾਰੇ। ਜੇ ਕਿਤੇ ਲਾਉਣ ਵਾਲਾ ਹੁੰਦਾ ਮੈਂ ਦੱਸ ਦਿੰਦੀ ਫਲਾਣੇ ਦਾ ਵੀ ਲਾ ਲਾ। ਇਹ ਗੱਲਾਂ ਮੈਂ ਗਲਤ ਕਰਦੀ ਐ, ਮੇਰੇ ਤੋਂ ਪਤਾ ਨਹੀਂ ਕਿਉਂ ਖਾਰ ਖਾਂਦੀ ਐ, ਮੈਨੂੰ ਤਾਂ ਕੋਈ ਕੰਮ ਹੀ ਨਹੀਂ ਦੱਸਦੀ ਤੇ।
ਵੈਸੇ ਭੂਆ ਜੀ, ਤੁਸੀਂ ਐਵੇਂ ਜਾਣ ਕੇ ਕਹਿੰਦੇ, ਉਹਨਾਂ ਨੇ ਜਿੰਨੇ ਵੀ ਸੂਟ ਲਾਏ ਨਾ, ਸਾਰੇ ਮੈਨੂੰ ਵਿਖਾ ਵਿਖਾ ਕੇ ਲਾਏ ਤੇ ਬੜੇ ਹੀ ਸੋਹਣੇ ਆ। ਤੁਸੀਂ ਉੱਥੇ ਜਾ ਕੇ ਵੇਖ ਹੀ ਲੈਣੇ ਆ। ਜੇ ਕੋਈ ਮਾੜਾ ਹੋਊਗਾ ਤਾਂ ਤੁਸੀਂ ਕਹਿ ਦਿਓ।
ਚੱਲ ਕੋਈ ਨਹੀਂ, ਉੱਥੇ ਤਾਂ ਮੈਂ ਵੇਖ ਹੀ ਲੈਣੇ, ਉੱਥੇ ਤਾਂ ਮੇਰੇ ਹੱਥਾਂ 'ਚ ਜਾਣੇ ਸਾਰੇ।
ਹਾਂਜੀ।
ਤੇ ਬਾਕੀ ਨਾ ਇੱਕ ਕੰਮ ਹੋਰ ਵਾ, ਵੇਖ ਲਾ ਤੇਰੀ ਸੱਸ ਨੇ ਕਿਤੇ ਨਾਂ ਨਹੀਂ ਲਿਆ ਵੀ ਸਾਡੇ ਕੱਪੜਿਆਂ ਦਾ।
ਨਹੀਂ, ਤੁਹਾਡੇ ਕੱਪੜਿਆਂ ਵੱਲੋਂ ਕਹਿੰਦੇ ਸੀ ਇੱਕ ਦਿਨ ਕਿ ਜੀਵਨ ਨੂੰ ਵੀ ਕੱਪੜੇ ਬਣਾ ਕੇ ਦੇਣੇ ਆ।
ਹੂੰ ਜੀਵਨ ਕੱਲੀ ਨੂੰ ਨਹੀਂ ਦੇਣੇ, ਉਹਦੀ ਨਹੁੰ ਨੂੰ ਵੀ ਚਾਹੀਦੇ ਆ, ਉਹਦੇ ਪੁੱਤ ਨੂੰ ਵੀ ਚਾਹੀਦੇ ਆ। ਪਤਾ ਕੀ ਗੱਲ ਆ, ਮੇਰੀ ਨਹੁੰ ਦੀ ਤੇ ਐਡੀ ਜ਼ਬਾਨ ਵਾ, ਜਦੋਂ ਚਲਾਉਣ ਲੱਗਦੀ ਵਹਿੰਦੀ ਕੁਛ ਨਹੀਂ ਉਹ, ਪਤਾ ਨਾ, ਤੇ ਮੇਰੀ ਇੱਜ਼ਤ ਨਹੀਂ ਉਹ ਰਹਿ ਜਾਣੀ। ਕਹਿ ਕੇ ਸੂਟ ਲਵਾਈ ਮੇਰੀ ਨਹੁੰ ਦਾ।
ਕੋਈ ਗੱਲ ਨਹੀਂ, ਮੈਂ ਲਵਾ ਦਾਂਗੀ।
ਆਹੋ, ਉਧਰੋਂ ਭਰਜਾਈ ਹੁਣਾਂ ਕਦੇ ਮੈਂ ਆਪੇ ਲਵਾ ਲੈਣੇ ਆ।
ਹਾਂਜੀ, ਠੀਕ ਹੈ।
ਆਹੋ, ਤੇ ਏਦਾਂ ਕਰ, ਜਾ ਕੇ ਤਾਂ ਸੂਟ ਬਦਲ, ਮੈਨੂੰ ਨੀ ਉਹ ਚੰਗਾ ਲੱਗਣ ਡਿਆ ਮਾਸਾ ਵੀ।
ਬਦਲ ਲੈਂਦੀ ਹਾਂ।
ਆਹ ਜਾ ਬਦਲ, ਮੈਂ ਬੈਣੀ ਇੱਥੇ। ਵੇਖੀ ਹੁਣ ਕਿੱਦਾਂ ਸੱਪ ਲੇਟਦੇ ਆ ਢਿੱਡ ਤੇ ਵੀ ਮੇਰਾ ਪਾਇਆ ਸੂਟ ਲਵਾਤਾ। ਲਵਾਉਣਾ ਨਹੀਂ, ਹੁਣ ਚੱਲਣੀ ਤੇ ਮੇਰੀ ਆ, ਹੁਣ ਤੋਂ ਸਮਝ ਜਾਏਂਗੀ ਤੇ ਚੰਗੀ ਰਹੇਂਗੀ।
ਚੱਲ ਉਧਰ ਕੀ ਜਾਣਾ, ਇੱਥੇ ਬਹਿ ਜੰਨੀ ਆ। ਫੇਰ ਇਹਦੀ ਸੱਸ ਵੇਖ ਵੇਖ ਅੱਖਾਂ ਜਿਹੀਆਂ ਕੱਢਦੀ ਮੇਰੇ ਵੱਲ। ਹਾਏ ਹਾਏ, ਇੰਨਾ ਟਾਈਮ ਕੀ ਕਰਨ ਡਿਆ ਪਈ ਸ਼ਦੈਣ ਜੀ? ਲੈ ਆ ਗਈ ਉਹ, ਵੇਖੀ ਹੁਣ ਹੁਣ ਤੇ ਕਿਤੇ ਕੁਛ ਹੀ ਕਹੋ ਨਾ ਵੀ ਕਿੰਨੀ ਸੋਹਣੀ ਲੱਗਣ ਡਈ ਐ।
ਹੁਣ ਠੀਕ ਹੈ ਭੂਆ ਜੀ?
ਵੇਖਾਂ ਹਾਂ, ਹਰਾ ਹਰਾ ਰੰਗ ਕਿੱਡਾ ਸੋਹਣਾ ਲੱਗਣ ਡਿਆ ਤੇਰੇ ਤੇ ਹੈ। ਐਵੇਂ ਪਾ ਕੇ ਬਹਿ ਗਈ ਉਹੀ ਸੂਟ, ਉਹਨਾਂ ਨੇ ਕਹਿਣਾ ਹੈ ਤੇ ਉਹੀ ਸੂਟ ਵਾ, ਹੋਰ ਹੈ ਨੀ ਗੇ ਕੋਈ। ਵੇਖ ਕਿਆ ਸੋਹਣੀ ਚੁੰਨੀ ਆ, ਹੈ ਕਿੱਦਾਂ ਲੈਸਾਂ ਲੱਗੀਆਂ ਉੱਤੇ, ਕਿੰਨੀ ਸੋਹਣੀ ਲੱਗਣ ਡਈ ਮੇਰੀ ਭਤੀ।
ਪਰ ਵੈਸੇ ਭੂਆ ਜੀ ਉਹ ਵੀ ਬੜਾ ਸੋਹਣਾ ਲੱਗਣ ਡਿਆ ਸੀ, ਤੁਸੀਂ ਤੇ ਜਾਣ ਕੇ ਬਦਲਵਾਤਾ ਵਾ।
ਜਾਣ ਕੇ ਕੋ ਬਦਲਾਤਾ ਵਾ? ਹੁਣ ਆ ਤੇ ਕਿਸੇ ਨੇ ਵੇਖਿਆ ਨਹੀਂਗਾ, ਸਾਰੇ ਗਾਂਹ ਹੋ ਹੋਏ ਵੇਖਣਗੇ ਹੈ ਵੀ ਕਿੰਨਾ ਸੋਹਣਾ ਪਾਇਆ। ਉਹ ਕਹਿਣਾ ਉਹੋ ਹੀ ਪਾ ਕੇ ਆ ਗਈ ਜਿਹੜਾ ਉਦੋਂ ਪਾਇਆ ਸੀਗਾ।
ਇਹ ਗੱਲ ਤੇ ਤੁਹਾਡੀ ਠੀਕ ਹੈ।
ਆਹੋ।
ਤੇ ਹੁਣ ਮੈਨੂੰ ਪਰਸ ਵੀ ਦੱਸ ਦਿਓ, ਇੱਕ ਵੱਡਾ ਵਾ ਤੇ ਇੱਕ ਛੋਟਾ, ਉਹ ਚੋਂ ਕਿਹੜਾ ਲਵਾਂ?
ਲੈ ਵਿਖਾਲ ਭਲਾ।
ਆ ਜੀ ਦੋ ਹੈਗੇ ਤੇ ਬਲੈਕ ਹੀ ਆ, ਵੇਖ ਲਓ ਕਿਹੜਾ ਲਵਾਂ।
ਅੱਛਾ, ਹੈਗਾ ਤੇ ਆ ਵੀ ਸੋਹਣਾ, ਪਰ ਆਹ ਕੁੜੀਆਂ ਵਾਲਾ ਵਾ ਹੈ। ਆਹ ਲੈ ਮੇਰੀ ਭਤੀ, ਆਹ ਸੋਹਣਾ ਲੱਗਣਾ ਹੈ। ਹੈ ਆਹ ਹਾਂ, ਰੱਖ ਦੇ।
ਚਲੋ ਠੀਕ ਹੈ, ਆ ਫਿਰ ਮੈਂ ਰੱਖਦਾ। ਤੁਸੀਂ ਫੜ ਲਓ, ਫੜਨਾ ਤੇ।
ਨਹੀਂ ਨਹੀਂ, ਮੈਂ ਕਦਾ ਫੜਨਾ, ਐਵੇਂ ਤੇਰੀ ਸੱਸ ਅੱਖਾਂ ਕੱਢੂਗੀ ਮੇਰਾ ਵੀ ਵੇਖ ਕੇ।
ਹਾਏ, ਉਹਨਾਂ ਨੇ ਕੀ ਕਹਿਣਾ ਵਾ, ਕੋਈ ਗੱਲ ਨਹੀਂ, ਤੁਸੀਂ ਫੜ ਲਓ।
ਫੜ ਲਾ ਫਿਰ।
ਫੜ ਲਓ, ਫੜ ਲਓ, ਕੋਈ ਗੱਲ ਨਹੀਂ।
ਲੈ ਆ ਤੂੰ ਫੜ ਤੇ ਆ ਮੈਂ ਫੜ ਲੈਨੀ ਹੈ।
ਹਾਂਜੀ ਠੀਕ ਆ। ਆ ਮੈਂ ਬੰਦ ਕਰਦਾ।
ਭੂਆ ਭਤੀ, ਚੱਲ ਕਰ ਲਾ, ਕਰ ਲਾ ਬੰਦ। ਲੈ ਪਰਸ ਤੇ ਵਾਵਾ ਹੀ ਸੋਹਣਾ ਵਾ ਹੈ।
ਤਾਂ ਹੀ ਤਾਂ ਤੁਹਾਨੂੰ ਮੈਂ ਕਹਿਣ ਡਈ ਆ, ਫੜ ਲਓ ਤੁਸੀਂ ਵੀ।
ਆਹੋ, ਸੱਸ ਤੇਰੀ ਬੜੀ ਔਖੀ ਆ, ਤੂੰ ਡੇਲੇ ਕੱਢਣ ਦੀ ਹੁਣੀ, ਬਾਹਰ ਆ ਜਾ ਚਲੀਏ।
ਕਿਤੇ ਨਹੀਂ ਕੁਝ ਕਹਿੰਦੇ ਭੂਆ ਜੀ, ਤੁਸੀਂ ਐਵੇਂ ਉਹਨਾਂ ਬਾਰੇ ਇਦਾਂ ਕਹਿੰਦੇ ਰਿਹਾ ਕਰੋ।
ਆ ਆ ਜਾ, ਆ ਜਾ। ਆਹ ਮੈਨੂੰ ਆਂਦੀ ਲੇਟ ਕਰਾਤਾ। ਲੈ ਪੁੱਤ ਆ ਜਾ, ਟਾਈਮ ਕਿੰਨਾ ਹੋ ਗਿਆ। ਤੇਰੀ ਸੱਸ ਕਿੱਥੇ ਆ?
ਆ ਵੇਖੋ ਮੰਮੀ।
ਤੇ ਗੱਲ ਸੁਣ ਨਾਬ, ਆਹ ਕੱਪੜੇ ਕਿਹੜੇ ਪਾਏ ਤੂੰ? ਤੇ ਦੂਜੇ ਪਾਏ ਸੀ।
ਮੰਮੀ ਉਹ ਸੂਟ ਨਾ ਭਾਰਾ ਬੜਾ ਸੀ।
ਦੱਸ ਪੁੱਤ, ਕਿੱਡਾ ਸੋਹਣਾ ਲੱਗਣ ਡਿਆ, ਫੁੱਟ ਫੁੱਟ ਪੈਣ ਡਈ ਆ, ਤੇ ਆਹ ਤਾਂ ਮਾਸਾ ਨਹੀਂ ਚੰਗਾ ਲੱਗਾ ਤੈਨੂੰ।
ਮੰਮੀ ਚੁੰਨੀ ਬੜੀ ਜ਼ਿਆਦਾ ਭਾਰੀ ਸੀ, ਮੇਰੇ ਤੋਂ ਸੰਭਾਲੀ ਨਹੀਂ ਜਾਂਦੀ।
ਭੈਣ ਜੀ, ਬੱਚਿਆਂ ਦੀ ਮਰਜ਼ੀ ਹੁੰਦੀ ਆ, ਕੋਈ ਗੱਲ ਨਹੀਂ, ਬੜੀ ਸੋਹਣੀ ਲੱਗਣ ਡਈ ਆ। ਕਿੱਥੇ ਮਾੜਾ ਸੂਟ ਆ, ਕਿੰਨਾ ਸੋਹਣਾ ਤੇ ਸੂਟ ਵਾ ਹੈ।
ਕੋਈ ਗੱਲ ਨਹੀਂ ਮੰਮੀ, ਮੈਂ ਫੇਰ ਕਿਸੇ ਦਿਨ ਪਾ ਲਾਂਗੀ ਉਹ ਵਾਲਾ ਸੂਟ।
ਬਹੁਤੇ ਭਾਰੇ ਕੁੜੀਆਂ ਪਸੰਦ ਨਹੀਂ ਕਰਦੀਆਂ, ਤੁਹਾਨੂੰ ਪਤਾ ਹੀ ਆ।
ਨਾਲੇ ਭੂਆ ਜੀ ਉਹ ਮੈਂ ਉਦਣ ਵੀ ਪਾਇਆ ਸੀ ਤੇ ਸਾਰਿਆਂ ਨੇ ਵੇਖਿਆ ਵਾ।
ਆਹੋ ਆਹੋ, ਸੱਚ ਮੈਨੂੰ ਵੀ ਚੇਤਾ ਆ ਗਿਆ, ਅਗਲਿਆਂ ਕਹਿਣਾ ਇੱਕੋ ਸੂਟ ਆ ਇਹਦੇ ਕੋਲ।
ਆ ਤੇ ਮੈਂ ਹਲੇ ਪਾਇਆ ਨਹੀਂ ਮੰਮੀ, ਤੇ ਉੱਥੇ ਫੇਰ ਕਹਿ ਦੋਗੇ।
ਚੰਗਾ ਹੋਇਆ ਭੈਣ ਜੀ ਬਦਲ ਲਿਆ ਵਾ।
ਪਰ ਫਿਰ ਵੀ ਉਹਨੇ ਪੇਕੇ ਪਹਿਲੀ ਵਾਰੀ ਜਾਣਾ ਸੀ, ਉਹਦੇ ਦੁਆਲੇ ਕੋਈ ਚੱਜ ਦਾ ਕੱਪੜਾ ਹੁੰਦਾ, ਕੋਈ ਵੇਂਦਾ, ਆਂਦੇ ਚੰਗੇ ਘਰ ਵਿਆਹੀ ਹੈ। ਬਿਲਕੁਲ ਇਹ ਕੀ ਪਾ ਕੇ ਚੱਲੀ ਹੈ।
ਤੇ ਉਦੋਂ ਪਾਇਆ ਸੀ ਤੇ ਉਦੋਂ ਫੋਟੋਆਂ ਲਾਈਆਂ, ਸਟੇਟਸ ਲਾਏ ਅਗਲੀ ਨੇ, ਸਾਰਿਆਂ ਨਾ ਵੇਖੇ ਹੋਣਗੇ, ਕਹਿਣਾ ਜਿੱਥੇ ਨਹੀਂ ਉੱਥੇ ਟੰਗ ਕੇ ਉਹ ਚਲ ਜਾਂਦੀ ਆ। ਚੱਲ ਚੰਗਾ ਹੋ ਗਿਆ, ਮੈਂ ਤੇ ਕਹਿੰਦੀ ਬਦਲ ਲਿਆ ਸਗੋਂ ਵਧੀਆ ਗੱਲ ਵਾ ਹੈ, ਸੋਹਣਾ ਲੱਗਣ ਡਿਆ। ਚੱਲ ਆਪ ਆ ਜਾਓ ਭੈਣ ਜੀ, ਅੱਗੇ ਲੇਟ ਹੋ ਗਏ, ਪਿੰਦਰ ਬੈਠਾ ਗੱਡੀ ਸਟਾਰਟ ਕਰਕੇ।
ਚਲੋ ਆਉਂਦੀ ਆਉਂਦੀ ਮੈਂ। ਆ ਵੇਖ ਲੈ ਇਹ ਕੁੜੀ ਦਾ ਕੰਮ, ਚੰਗੇ ਭਲੇ ਕੱਪੜੇ ਪਾਏ, ਸੋਹਣਾ ਸੂਟ, ਵਿਚੋਲਨ ਤੇ ਆਉਣ ਦੀ ਦੇਰ ਹੋਈ ਆ, ਉਸੇ ਵੇਲੇ ਸੂਟ ਬਦਲ ਲਿਆ। ਸਾਰਾ ਸਿਆਪਾ ਜੀਵਨ ਦਾ ਹੋਣਾ ਵਾ। ਇੱਕ ਵੇਖ ਦੇ ਕੰਮ, ਇੱਕ ਪਰਸ ਆਪ ਫੜ ਲਿਆ ਵਾ, ਇੱਕ ਭੂਆ ਨੂੰ ਫੜਾਤਾ ਵਾ। ਤੇ ਦੱਸ ਜੇ ਮੈਂ ਜਾਂਦੀ ਤੇ ਭਲਾ ਮੇਰੇ ਹੱਥ 'ਚ ਨਹੀਂ ਚਾਹੀਦਾ? ਕੋਈ ਨਹੀਂ, ਅੱਜ ਆ ਲੈਂਦੇ ਆ ਪਿੰਦਰ ਨੂੰ ਵੀ, ਇਹਦੇ ਨਾਲ ਅੱਜ ਮੈਂ ਗੱਲ ਕਰਨੀ ਹੈ, ਮੈਨੂੰ ਕਰਨੀ ਪੈਣੀ ਆ। ਕਿੰਨਾ ਕੁ ਚਿਰ ਨਾ ਕਰਾਂਗੀ? ਇਹ ਡੈਪੀ ਸਾਡੇ ਘਰ ਆਣ ਕੇ ਆਪਣੀਆਂ ਮਰਜ਼ੀਆਂ ਕਰਨ। ਕੱਲ ਵਿਆਹੀ ਆਈ ਆ, ਤੂੰ ਵੇਖ ਕਮ ਸੋ ਕਮ ਵੀ ਉਹਦੀ ਸੱਸ ਜੋ ਮਰਜ਼ੀ ਕਹੇ ਨਾ ਕਹੇ, ਤੇਰਾ ਕੀ ਮਤਲਬ? ਆਪਣਾ ਘਰ ਭਾਵੇਂ ਤੇਰੇ ਕੋਲ ਸਾਂਭਿਆ ਨਾ ਜਾਏ, ਸਾਡੇ ਘਰ ਤੋਂ ਚੌਧਰਾਂ ਕਰਨ ਡਈ ਆ। ਕੁਛ ਨਹੀਂ ਹਾਲ।
ਨਵਦੀਪ, ਆਜੋ ਆਜੋ ਗਾਂ, ਲੇਟ ਹੋਣ ਡਏ ਆ।
ਬਸ ਆ ਵੇਖੋ, ਆ ਗਈ।
ਮੰਮੀ?
ਮੰਮੀ ਅੰਦਰ ਜੀ ਆਉਣ ਲੱਗੇ ਨੇ।
ਚਲੋ ਟਾਈਮ ਲਾ ਨਾ ਜਾਵਾਂ ਕਰ।
ਸੜ ਗਈ ਆ ਵੇਖ ਕੇ, ਮੂੰਹ ਫੁਲਾ ਕੇ ਬਹਿ ਗਈ ਹੋਣੀ ਅੰਦਰ।
ਮੰਮੀ, ਤੁਸੀਂ ਇੱਥੇ ਬੈਠੇ, ਜਾਣਾ ਨਹੀਂ ਜੀ? ਚਲੋ ਗਾ, ਲੇਟ ਹੋਣ ਡਏ ਆ।
ਮੇਰੀ ਸੁਣ ਪਹਿਲਾਂ, ਇੱਥੇ ਬਹਿ। ਆ ਜਿਹੜੀ ਤੇਰੀ ਵਿਚੋਲੀ ਹੈ ਨਾ, ਇਹਦੇ ਕੰਮ ਨਹੀਂ ਉਹ ਚੰਗੇ। ਕੁੜੀ ਚੰਗੀ ਭਲੀ ਤਿਆਰ ਹੋ ਕੇ ਮੇਰੀ ਮਰਜ਼ੀ ਦੇ ਉਹਨੇ ਕੱਪੜੇ ਪਾਏ ਨੇ, ਆਣ ਕੇ ਬੂਹਾ ਬੰਦ ਕਰਕੇ ਇਹਨੇ ਉਹਦੇ ਕੱਪੜੇ ਬਦਲਾਏ ਨੇ, ਆਪਣੀ ਮਰਜ਼ੀ ਦੇ ਪਵਾਏ। ਪਹਿਲਾਂ ਇਹਦਾ ਇਹ ਕੀ ਫਰਜ਼ ਬਣਦਾ ਵਾ ਵੀ ਆਣ ਕੇ ਬੂਹਾ ਬੰਦ ਕਰਨ ਦਾ?
ਉਹ ਚਲੋ ਮੰਮੀ, ਕੋਈ ਗੱਲ ਨਹੀਂ, ਹੁਣ ਇਦਾਂ ਥੋੜੀ ਕਰੀਦਾ ਵਾ।
ਬਸ ਤੂੰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਕਰੀ ਜਾ।
ਆਓ ਚੱਲ। ਉਹ ਜਿਹੜੀ ਗੱਲ ਹੋਏਗੀ ਨਾ, ਆਣ ਕੇ ਕਰ ਲਿਓ।
ਜੇ ਮੈਂ ਪੈਸੇ ਖਰਚੇ ਵਿਆਹ ਦੇ ਉੱਤੇ ਵੀ ਪਰਸ ਦੋ ਲਏ, ਮੈਂ ਕਿਹਾ ਚੱਲ ਭਾਈ ਵਹੁਟੀ ਫੜ ਲੈ, ਕਿਸੇ ਵੇਲੇ ਲੋੜ ਪਏ ਮੈਂ ਵੀ ਫੜ ਲੂੰਗੀ। ਚੁੱਕ ਕੇ ਮਿੰਟੋ ਮਿੰਟੀ ਆਪ ਉਹਨੇ ਫੜ ਲਿਆ। ਕਮ ਸੇ ਕਮ ਨਾ ਵੀ ਸੋਚਦੀ ਵੀ ਚੱਲ ਕਿਤੇ ਮੇਰੀ ਸੱਸ ਨੇ ਨਾ ਫੜਨਾ ਹੋਵੇ, ਹੈ ਉਦਾਂ ਕਿ ਨਹੀਂ?
ਹੈ ਤਾਂ ਸਹੀ ਮੰਮੀ, ਗੱਲ ਤੇ ਗਲਤ ਆ, ਪਰ ਹੁਣ ਕਰਨਾ ਕੀ ਹੈ, ਚੱਲੀਏ ਤੇ ਸਹੀ।
ਆ ਜਾ ਤੂੰ ਲੈ ਜਾ ਇਹਨੂੰ, ਇਹਨੇ ਉੱਥੇ ਜਾ ਕੇ ਵੀ ਚੌਧਰਾਂ ਕਰਨੀਆਂ, ਮੈਨੂੰ ਨਹੀਂ ਇਹ ਚੰਗੀ ਲੱਗਦੀ ਹੈਗੀ।
ਮੰਮੀ, ਇਦਾਂ ਨਹੀਂ ਕਰੀਦਾ, ਇਦਾਂ ਚੰਗਿਆ ਥੋੜੀ ਲੱਗੀਦਾ।
ਵੇ ਮੇਰੀ ਤੇ ਬੇਇੱਜ਼ਤੀ ਕਰਾ ਕੇ ਰੱਖਦੀ, ਅਜੇ ਵੀ ਰੋਣਾ ਵਾ ਵੀ ਚੰਗੀਆਂ ਨਹੀਂ ਲੱਗੀਆਂ।
ਉਹ ਚਲੋ ਮੰਮੀ, ਮੈਂ ਮਾਫੀ ਮੰਗਦਾ ਜੇ ਉਹਨਾਂ ਗਲਤੀ ਕੀਤੀ ਤਾਂ ਉਹ ਗਾਂ ਚੱਲੀਏ।
ਤੈਨੂੰ ਮੈਂ ਇੱਕ ਗੱਲ ਦੱਸਦਾ, ਸਾਰੀ ਉਮਰ ਪੁੱਤ ਮਾਫੀਆਂ ਮੰਗੇਗਾ, ਸ਼ਰੀਕੇ ਦਾ ਸਾਥ ਲੈ ਲਿਆ ਨਾ, ਰੋਂਦਿਆਂ ਹੀ ਜ਼ਿੰਦਗੀ ਲੰਘਣੀ ਆ, ਹੱਸਦਿਆਂ ਨਹੀਂ ਉਹ ਲੰਘਣੀ ਹੈਗੀ। ਬਸ ਹੁਣ ਸਾਡਾ ਕੰਮ ਕੰਮ ਖਤਮ ਕਰ ਛੱਡਿਆ ਇਹਨਾਂ ਨੇ।
ਮੰਮੀ, ਇੱਕ ਵਾਰੀ ਖੜੀਏ, ਮੁੜ ਕੇ ਗਾਂਹ ਤੋਂ ਨਹੀਂ ਖੜਦੇ ਇਹਨਾਂ ਨੂੰ।
ਮੈਂ ਤੈਨੂੰ ਇੱਕ ਗੱਲ ਕਹਿ ਦਿੰਦੀ, ਪਿੰਡ ਦੇ ਵਿਚੋਲੇ ਦਾ ਕਦੀ ਰਿਸ਼ਤਾ ਨਾ ਲਓ, ਕਿਉਂਕਿ ਉਹਨੇ ਕੋਈ ਚੰਗਾ ਕੰਮ ਨਹੀਂ ਕਰਨਾ, ਉਹਨੇ ਵਿਗਾੜ ਹੀ ਪਾਉਣਾ ਹੁੰਦਾ ਵਾ।
ਉਹ ਮੰਮੀ, ਹੁਣ ਇਦਾਂ ਕਲੇਸ਼ ਨਾ ਪਾਓ, ਅਗਲੇ ਡੀਕਣ ਡਏ ਹੋਣੇ ਨੇ ਉੱਥੇ।
ਡੀਕਾਂ ਦੇ ਉਹਨਾਂ ਨੂੰ ਮੈਂ ਡੀਕਦਿਆਂ ਨੂੰ ਕੀ ਕਰਾਂ? ਇੱਥੇ ਤੇ ਮੈਨੂੰ ਉਹ ਜੁੱਤੀਆਂ ਮਾਰ ਕੇ ਗਈ ਹੈ। ਤੇ ਜੇ ਮੈਂ ਕਿਹਾ ਵੀ ਨਾ ਪੁੱਤ ਤੂੰ ਇਹ ਕੱਪੜੇ ਕਿਉਂ ਬਦਲੇ, ਨਹੀਂ ਭੈਣ ਜੀ ਅੱਜ ਕੱਲ ਨਿਆਣੇ ਨੂੰ ਆਪਣੀ ਮਰਜ਼ੀ ਕਰਨ ਦੇਈਦੀ। ਦੱਸ ਤੇਰਾ ਕੀ ਮਤਲਬ ਆ ਜਦੋਂ ਤੂੰ ਕੁੜੀ ਵਿਆਹ ਦਿੱਤੀ ਆ, ਸਾਡੇ ਘਰ ਵਿਆਹੀ ਆ ਗਈ, ਤੇ ਤੂੰ ਵਿੱਚ ਆਣ ਕੇ ਤੇ ਨਹੀਂ ਆ।
ਉਹ ਮੰਮੀ, ਕੀ ਪਤਾ ਉਹਨੇ ਆਪਣੀ ਮਰਜ਼ੀ ਨਾਲ ਹੀ ਬਦਲੇ ਹੋਣ।
ਇਹ ਖਰੇ ਕਿੱਥੋਂ ਰੱਖੀ ਆ ਉਤਰੀ ਚੰਦਰੀ ਵਿਚੋਲਣ।
ਉਹ ਚਲੋ ਉੱਠੋ ਤਾਂ ਹੁਣ।
ਐਵੇਂ ਲੋਕੀ ਆਂਦੇ ਨੇ ਵੀ ਇੱਕ ਜਿਹੜਾ ਸ਼ਰੀਕਾ ਹੁੰਦਾ ਸ਼ੇਰੇ ਨਹੀਂ ਪੁੱਤ ਲਾਉਂਦਾ, ਬਾਕੀ ਸਾਰੇ ਕੰਮ ਕਰਦਾ ਵਾ। ਕਿਤੇ ਭੁਲੇਖੇ 'ਚ ਨਾ ਰਹੀ, ਜ਼ਿੰਦਗੀ ਰੋਂਦਿਆਂ ਹੀ ਲੰਘ ਜਾਣੀ। ਉਦਾਂ ਦਾ ਤੇਰਾ ਪਿਓ ਹੀ ਆ ਜਿਹਨੂੰ ਕੋਈ ਪਤਾ ਹੀ ਨਹੀਂ ਵੀ ਕੁੜਮਾਂ ਦੇ ਜਾਣਾ ਵਾ, ਮੈਂ ਵੀ ਘਰ ਵਾਂ, ਲੋਕਾਂ ਨਾਲ ਗੱਲਾਂ ਕਰਦਾ ਰਹਿੰਦਾ ਬਸ।
ਮੰਮੀ, ਚੁੱਪ ਕਰ ਜਾ ਹੁਣ, ਉੱਥੇ ਜਾ ਕੇ ਨਾ ਇਦਾਂ ਕਰਿਓ।
ਕਿਤੇ ਇਹ ਘਰ ਹੁੰਦਾ ਮੈਂ ਇਹਨੂੰ ਵੀ ਰੋਂਦੀ ਵੀ ਆਹ ਕੁਛ ਹੋਇਆ ਹੀ ਆ ਤੇਰੇ ਘਰ 'ਚ।
ਮੇਰੀ ਸੁਣੋ ਗੱਲ, ਹੁਣ ਉੱਥੇ ਜਾ ਕੇ ਇਦਾਂ ਨਾ ਕਰਿਓ, ਮੂੰਹ ਜਿਹਾ ਬਣਾ ਕੇ ਨਾ ਬੈਠੇ ਰਹੋ। ਅਗਲੇ ਨੇ ਆਖਣਾ ਪਤਾ ਨਹੀਂ ਕੀ ਹੋਇਆ ਇਹਨਾਂ ਨੂੰ।
ਪਰ ਜੇ ਮੈਨੂੰ ਉਹਨੇ ਕੋਈ ਗੱਲ ਕੀਤੀ ਨਾ ਤੇ ਮੈਂ ਨੀ ਉਹਦੇ ਨਾਲ ਕੂੜਾ ਹੈਗਾ।
ਨਾ ਬੋਲਿਓ, ਆਓ ਸਹੀ ਤੁਸੀਂ।
ਆ ਗਈ ਆ ਮੂੰਹ ਚੁੱਕ ਕੇ, ਆਪਣਾ ਘਰ ਭਾਵੇਂ ਇਹਦੇ ਕੋਲ ਸਾਂਭਿਆ ਨਾ ਜਾਏ।
ਜੱਸ ਪੁੱਤ, ਉੱਠ ਕੇ ਨਾ ਗਲਾਸ 'ਚ ਪਾਣੀ ਦਾ ਦੇਈ।
ਹਾਂਜੀ ਡੈਡੀ ਜੀ।
ਹਾਂ।
ਲੈ ਕੇ ਆਉਣੀ ਆ ਤੇ ਰੋਟੀ ਲੈ ਕੇ ਆਵਾਂ ਨਾਲ?
ਆਹੋ, ਨਹੀਂ ਨਹੀਂ, ਬਾਅਦ ਚ ਖਾਂਦੇ ਆ।
ਠੀਕ ਆ, ਮੈਂ ਪਾਣੀ ਲਿਆ।
ਆਹੋ, ਪਾਣੀ ਪਿਆ ਪਹਿਲਾਂ ਘੁੱਟ।
ਤੇ ਮਾਂ ਤੇਰੀ ਨਹੀਂ ਆਈ ਅਜੇ?
ਨਹੀਂ, ਅਜੇ ਤੱਕ ਤਾਂ ਨਹੀਂ ਆਏ। ਮੈਂ ਤਾਂ ਕਿਹਾ ਸੀਗਾ ਟਾਈਮ ਨਾਲ ਆ ਜਿਓ, ਪਰ ਅਜੇ ਆਏ ਤਾਂ ਹੈ ਨਹੀਂ ਗੇ।
ਹੈਂ? ਅੱਛਾ। ਹੈਂ, ਤੇ ਫੋਨ ਨਾ ਕਰਕੇ ਵੇਖਾਂ?
ਡੈਡੀ ਜੀ ਰਹਿਣ ਦਿਓ, ਮੈਂ ਤਾਂ ਕਰਨਾ ਨੀਗਾ, ਤੁਸੀਂ ਕਰਕੇ ਵੇਖਣਾ ਤੇ ਵੇਖ ਲਓ। ਮੈਂ ਕੀਤਾ ਤਾਂ ਐਵੇਂ ਮੰਮੀ ਨੇ ਫੇਰ ਲੈਕਚਰ ਦੇਣਾ ਵਾ ਵੀ ਪਿੱਛੇ ਫੋਨ ਖੜਕਾਈ ਜਾਂਦੀ ਹੈ।
ਉਹ ਚੱਲ ਕੋਈ ਨਹੀਂ, ਮੈਂ ਕਰ ਦਿੰਦਾ। ਤੇਰਾ ਹੀ ਵਾਕਿਆ, ਤੇਰੀ ਗੱਲ ਤੇਰੀ ਗੱਲ ਦਾ ਗੁੱਸਾ ਹੀ ਕਰਨਾ ਉਹਨੇ।
ਆਹੋ, ਮੈਂ ਤਾਂ ਸਵੇਰੇ ਵੀ ਕਿਹਾ ਸੀ ਕਿ ਟਾਈਮ ਨਾਲ ਆ ਜਿਓ, ਪਤਾ ਨਹੀਂ ਹੁਣ ਕਿੰਨਾ ਕੁ ਟਾਈਮ ਲਾ ਕੇ ਆਉਂਦੇ ਉੱਥੇ।
ਹੂੰ ਹੂੰ। ਚੱਲ ਕੋਈ ਨਹੀਂ, ਮੈਂ ਵੇਖ ਲੈਣਾ ਕਰਕੇ।
ਆਹੋ, ਕਰਕੇ ਵੇਖ ਲਓ ਫੋਨ।
ਆਹੋ। ਹੈਲੋ, ਉਹ ਤੂੰ ਆਈ ਨਹੀਂ ਹੈਂ? ਕਾਹਦੇ ਸੌ ਕੰਮ ਧੰਦੇ ਇੱਥੇ? ਉਹ ਯਾਰ ਹੱਦ ਕੀਤੀ ਆ, ਫੇਰ ਉਹੀ ਗੱਲਾਂ ਕਰੀ ਜਾਂਦੀ ਆ। ਜਾਨੀ ਇੱਥੋਂ ਦਸ ਮਿੰਟ ਵਾਸਤੇ ਆ, ਕਿੰਨਾ ਘੜੀ ਲਾ ਕੇ ਆਈ ਨਹੀਂ ਤੂੰ? ਹੈਂ? ਉਹ ਯਾਰ ਇਸ ਤਰ੍ਹਾਂ ਨਾ ਕਰਿਆ ਕਰ। ਉਹ ਮੈਂ ਕੰਮ ਜਾਣਾ ਸੀ ਕਿਤੇ, ਪੈਸਿਆਂ ਦੀ ਲੋੜ ਹੀ ਥੋੜੀ ਜੀ। ਮੈਂ ਜੱਸ ਕੋ ਮੰਗਦਾ ਚੰਗੇ ਲੱਗਦਾ ਵਾਂ? ਤੂੰ ਉਹਨੂੰ ਕਦੀ ਫੜਾਏ ਆ? ਤੇਰਾ ਹੋ ਗਿਆ ਦਿਮਾਗ ਖਰਾਬ ਮਿੰਟੋ ਮਿੰਟ ਯਾਰ, ਜਿੱਥੇ ਵੀ ਕਿਤੇ ਹੈਗੀ। ਤੈਨੂੰ ਦੱਸਾਂ ਗੱਲ, ਸਭ ਤੋਂ ਮਾੜੀ ਗੱਲ ਤੇਰੀ ਇਹੋ ਹੀ ਆ, ਜਿੱਥੇ ਜਾਨੀ ਆ ਨਾ ਤੂੰ ਮੁੜ ਕੇ ਆਉਂਦਾ ਨਾ ਹੀ ਲੈਂਦੀ। ਚੰਗਾ, ਹਾਂ ਠੀਕ ਆ, ਤੇ ਛੇਤੀ ਆ ਰਾ ਫਿਰ। ਕੰਮ ਨਹੀਂ ਧੰਦਾ ਨਹੀਂ, ਜਾ ਕੇ ਬੈਠੀ ਉੱਥੇ।
ਕੀ ਕਹਿਣ ਡਏ ਆ?
ਹੈਂ?
ਕੀ ਕਹਿੰਦੇ, ਅਜੇ ਆਏ ਨਹੀਂ?
ਉਹ ਐਵੇਂ ਬਗਾਨੇ ਘਰ ਜਾ ਕੇ ਚੌਧਰਾਂ ਖਿਲਾਰਦੀ ਫਿਰਦੀ ਆ ਕਿ।
ਉਹ ਤਾਂ ਮੰਮੀ ਦਾ ਕੰਮ ਹੀ ਆ, ਉਹ ਤਾਂ ਪਤਾ ਹੀ ਆ ਹੁਣ ਉਹਨਾਂ ਦੇ ਘਰੋਂ ਨਿਕਲਣ ਦਾ ਨਾਂ ਨਹੀਂ ਲੈਂਦੇ। ਜਿੱਦਣ ਅਗਲੇ ਕਿਤੇ ਬਾਂਹ ਫੜ ਕੇ ਫੜ ਕੇ ਕੱਢਣਗੇ ਬਾਹਰ ਵੀ ਚੱਲ ਜਾ ਹੁਣ ਆਪਣੇ ਘਰ, ਫੇਰ ਆਉਣਾ ਵਾ। ਐਵੇਂ ਅਗਲੇ ਦੇ ਦਖਲਅੰਦਾਜ਼ੀ ਜੀ ਕਰਦੇ ਰਹੇ।
ਉਹ ਵੇਖ ਪੁੱਤ, ਰਿਸ਼ਤੇਦਾਰੀ ਕੋਈ ਵੀ ਕੰਮ ਆ ਨਾ ਹੁੰਦਾ ਥੋੜੇ ਟਾਈਮ ਵਾਸਤੇ। ਬੰਦਾ ਗਿਆ ਵਾ, ਬੰਦਾ ਆਪਣੇ ਟਾਈਮ ਨਾਲ ਉੱਠ ਕੇ ਆਪਣੇ ਘਰ ਆਵੇ।
ਹਾਂਜੀ,
ਇਹ ਥੋੜੀ ਗੱਲ ਵਾ ਜਾ ਕੇ ਉੱਥੇ ਬੈਠਣਾ, ਆਪਣੇ ਘਰਾਂ ਦੇ ਕੰਮ ਵੀ ਆ। ਹੈਂ?
ਉਹੀ ਤਾਂ ਗੱਲ ਆ, ਸਵੇਰ ਦੇ ਗਏ ਆ ਦੇਖ ਲਓ।
ਉਹ ਤੇ ਗੱਲ ਵਾ, ਮੈਂ ਜਾਣਾ ਸੀ ਕਿਤੇ ਤੇ ਥੋੜੇ ਬਹੁਤੇ ਮੈਂ ਚੱਲ ਘਰੋਂ ਪੈਸੇ ਲੈ ਆਇਨਾ ਵਾ।
ਚਲੋ ਕੋਈ ਨਹੀਂ, ਮੇਰੇ ਕੋਲ ਹੈਗੇ ਆ, ਮੈਂ ਤੁਹਾਨੂੰ ਦੇ ਦਿੰਦੀ, ਕਿੰਨੇ ਕੁ ਚਾਹੀਦੇ ਆ?
ਉਹ ਨਹੀਂ ਨਹੀਂ ਪੁੱਤ, ਮੈਨੂੰ ਆਪ ਹੀ ਆ ਜੂਗਾ, ਆ ਜਾਣਾ ਉਹਨੇ।
ਫਿਰ ਰੋਟੀ ਲਿਆਵਾਂ?
ਨਹੀਂ ਨਹੀਂ, ਮੈਂ ਠਹਿਰ ਕੇ ਖਾਣਾ, ਨਾਲੇ ਮੈਂ ਚੱਲ ਜੂੰਗਾ ਮੁੜ ਕੇ ਬਾਹਰ ਨੂੰ।
ਠੀਕ।
ਆਹੋ।